ਗੁਰਦਾਸਪੁਰ ਦੇ ਹਨੂਮਾਨ ਚੌਕ ਦੇ ਵਿੱਚ ਦਿਨ ਦਿਹਾੜੇ ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਨੇ ਪਿਸਤੌਲ ਦੀ ਨੋਕ ਤੇ ਇੱਕ ਔਰਤ ਦੀ chain ਖੋਹ ਲਈ ਤੇ ਫਰਾਰ ਹੋ ਗਏ। ਜਦੋਂ ਔਰਤ ਨੇ ਨੌਜਵਾਨਾਂ ਦਾ ਕਾਫੀ ਦੇਰ ਆਪਣੀ ਸਕੂਟੀ ਤੇ ਪਿੱਛਾ ਕੀਤਾ ਤੇ ਮੋਟਰਸਾਈਕਲ ਸਵਾਰ ਝਪਟਮਾਰ ਨੌਜਵਾਨਾਂ ਨੇ ਔਰਤ ਨੂੰ ਪਿਸਤੌਲ ਦਿਖਾ ਕੇ ਡਰਾਉਣ ਦੀ ਕੋਸ਼ਿਸ਼ ਕੀਤੀ ਤੇ ਔਰਤ ਨੇ ਆਪਣੀ ਸਕੂਟੀ ਵੀ ਉਹਨਾਂ ਵਿੱਚ ਮਾਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਸਕੂਟੀ ਸਲਿੱਪ ਹੋਣ ਕਰਕੇ ਔਰਤ ਡਿੱਗ ਗਈ ਤੇ ਉਸ ਦੀ ਬਾਂਹ ਤੇ ਵੀ ਸੱਟ ਲੱਗੀ ਦੱਸੀ ਜਾ ਰਹੀ ਹੈ। ਮੌਕੇ ਤੇ ਪਹੁੰਚੇ police ਅਧਿਕਾਰੀਆਂ ਨੇ ਨੇੜਲੇ ਸੀਸੀਟੀਵੀ ਕੈਮਰੇ ਖੰਗਾਲੇ ਤੇ ਦੋਵੇਂ ਨੌਜਵਾਨਾਂ ਦੀ ਵੀਡੀਓ ਫੁਟੇਜ ਨੂੰ ਵੇਖ ਕੇ police ਨੇ ਉਹ ਵੀ ਕਾਬੂ ਕਰ ਲਏ ਨੇ।
ਸਾਡੀ ਟੀਮ, ਸਪੈਸ਼ਲ ਟੀਮਸ ਲੱਗੀ ਹੋਈ ਸੀ। ਇਮੀਡੀਏਟਲੀ ਜਦੋਂ ਸਾਨੂੰ snaching ਦੀ ਇਨਫੋਰਮੇਸ਼ਨ ਮਿਲੀ ਤਾਂ ਇਮੀਡੀਏਟਲੀ ਜਿਹੜੀ ਸਪੈਸ਼ਲ ਟੀਮ ਐਕਟਿਵ ਹੋ ਗਈ ਸੀ। ਸਾਡਾ ਜਿਹੜਾ ਹੈਗਾ ਲੋਕਲ ਐਸਐਚਓ ਦਾ, ਸਪੈਸ਼ਲ ਟੀਮ ਦਾ ਰਾਬਤਾ ਵਧੀਆ ਸੀਗਾ। ਇਮੀਡੀਏਟਲੀ ਜਿਹੜਾ ਉਹਨਾਂ ਨੇ ਆਇਡੈਂਟੀਫਿਕੇਸ਼ਨ ਦੱਸਿਆ ਗਿਆ, ਉਹਨਾਂ ਨੂੰ ਜਿਹੜਾ ਹੈਗਾ ਅਰੈਸਟ ਕਰ ਲਿਆ ਗਿਆ ਹੈ। ਉਹਨਾਂ ਤੋਂ ਵੈਪਨ ਵੀ ਜਿਹੜਾ ਹੈਗਾ ਰਿਕਵਰ ਹੋ ਗਿਆ। ਉਹਨਾਂ ਦੇ ਵੱਲੋਂ ਜਿਹੜਾ ਹੈਗਾ ਪ੍ਰੀਵੀਅਸ ਜਿਹੜੇ chain snaching ਦੀ ਜਿਹੜੇ ਵਾਰਦਾਤਾਂ, ਉਹ ਵੀ ਟ੍ਰੇਸ ਹੋ ਗਈ। ਬਾਕੀ ਅਸੀਂ ਇਹਦੇ ਚ ਕਿਹੜੇ ਕਿਹੜੇ ਬੰਦੇ ਇਨਵੋਲਵ ਹੈਗੇ, ਉਹਨਾਂ ਨੇ ਜਿਹੜੀ ਸਟੋਲਨ ਪ੍ਰਾਪਰਟੀ ਜਿੱਥੇ ਵੀ ਜਮ੍ਹਾਂ ਕਰਾਈ, ਅਸੀਂ ਉਹਨਾਂ ਦੇ ਖਿਲਾਫ ਐਕਸ਼ਨ।
pistol ਕਿੱਥੋਂ ਆਇਆ ਸੀ ਇਹਨਾਂ ਕੋਲ?
ਤਾਂ ਉਹ ਸਭ ਇਨਵੈਸਟੀਗੇਸ਼ਨ ਦਾ ਸਬਜੈਕਟ ਹੈ ਜੀ, that we are checking out. ਜਿਹਨੇ ਵੀ ਉਹ pistol ਅਵੇਲੇਬਲ ਕਰਾਇਆ, ਉਹਨੂੰ ਵੀ ਇਹਦੇ ਕੇਸ ਦੇ ਵਿੱਚ ਬੁੱਕ ਕੀਤਾ।
Jagbani ਟੀਵੀ ਲਈ ਬਿਸ਼ੰਬਰ ਬਿੱਟੂ ਦੀ ਰਿਪੋਰਟ।